25 ਸਾਡੇ ਤੋਂ ਲੈ ਲਓ, ਮੈਂ ਆ ਕਰੂੰਗਾ। ਇਹ ਗਏ ਸੀ ਪਾਕਿਸਤਾਨ, ਭੇਡੂ ਲੈ ਕੇ ਆਏ ਆ ਬਾਈ। ਆ ਇੱਥੇ ਬੰਨੀ ਖੜੇ ਹੋਣਾ। ਕਦੇ ਪੰਜਾਬ ਬਾਰੇ ਸੋਚਿਆ ਬਾਈ? ਕਦੇ ਸੋਚ ਸਕਦੇ ਨੇ ਪੰਜਾਬ ਬਾਰੇ? ਕਿਹੜੀਆਂ ਗੱਲਾਂ ਯਾਰ, ਤੁਸੀਂ ਪਾਕਿਸਤਾਨ ਜਾਂਦੇ ਹੋ, ਤੁਸੀਂ ਮੁੰਡੇ ਦਾ ਕੀ ਛੱਡਣਾ, ਭੇਡੂ ਦੇ ਦਿਓ ਜੀ। ਆਓ ਭੇਡੂਆਂ ਜਿਹਾਂ ਨਾਲ ਇੱਕ ਦਿਨ ਵੀਡੀਓ ਜੀ ਵੀ ਪਾਈ ਸੀ ਉਹਨੇ, ਫਿਰ ਖੇਡੋ ਭੇਡੂਆਂ ਨਾਲ। ਹੁਣ ਫਿਰ ਲੋਕਾਂ ਨੇ ਕਹਿਤਾ ਹੈ ਜੀ 40-50 ਰੰਗ ਦੇ ਕੁੱਤੇ। ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆਇਆ ਮਾਰਬਲ, ਜਿਹੜਾ ਪੱਥਰ ਹੈ ਨਾ, ਇਟਲੀ ਤੋਂ ਲਿਆ ਕੇ ਲਿਆਂਦਾ। ਜੇ ਕਾਂ ਬਹਿ ਜੇ ਦੋਨੇ ਲੱਤਾਂ ਟੁੱਟ ਜਾਂਦੀਆਂ ਨੇ, ਤਿਲਕ ਜਾਂਦਾ ਕਾਂ। ਤੇ ਸਾਡੀਆਂ ਯਾਰ ਘਰਾਂ ਦੀਆਂ ਛੱਤਾਂ ਚੋਈ ਜਾਂਦੀਆਂ।
ਤੁਹਾਡੇ ਨਾਲ ਪ੍ਰੋਮਿਸ ਕਰਦੇ ਆ, ਪ੍ਰੋਮਿਸ। ਖਜੂਰਾਂ ਇੱਥੇ ਹੀ ਰਹਿ ਗਈਆਂ, ਸਿਆਸਤ ਵੀ ਇੱਥੇ ਹੀ ਰਹਿ ਜੂਗੀ।
ਬਸ। ਸੋ ਵੀਰੋ, ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ। ਆਪਾਂ ਇਹੋ ਜਿਹੇ 45 ਡਿਗਰੀ ਟੈਂਪਰੇਚਰ 'ਚ ਨਹੀਂ ਨਿਕਲ ਸਕਦੇ ਵੀਰੋ। ਇਹ ਐਨੇ ਇਹੋ ਜਿਹੇ ਟੈਂਪਰੇਚਰ 'ਚ ਘੰਟਾ ਆ ਜੇ ਸੁਖਬੀਰ, ਮੈਂ ਸ਼ਰਤ ਲਾਉਣਾ, ਇੱਕ ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊ ਤੇ ਕੱਦੂਆਂ ਨਾਲ ਮਾਲਿਸ਼ ਕਰਨੀ ਪਊ ਪੈਰਾਂ ਦੀਆਂ ਤਲੀਆਂ ਦੀ। ਹਾਂ, ਘਿਓ ਝੱਸਣਾ ਪਊ, ਫੇਰ ਕਿਤੇ ਸੁਰਤ ਆਊ। ਐਨੀ ਧੁੱਪ 'ਚ ਕਿਤੋਂ ਨਿਕਲੇ ਨੇ ਐਨੀ ਧੁੱਪ 'ਚ ਯਾਰ? ਨਾ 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 ਨਾ, ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। ਸੋ ਵੀਰੋ, ਅਸੀਂ ਆਪਾਂ ਆਮ ਆ, ਆਪਾਂ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ ਯਾਰ। ਆ ਕਿੱਡੀ ਕੁ ਗਰਮੀ ਹੈ, ਕਿਹੜੀ ਗਰਮੀ ਹੈ ਇਹ? ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਓਏ 2 ਇੰਚ ਵਾਲੇ ਸਲੈਂਸਰ ਦੇ ਮੂਹਰੇ ਮੱਛਰਦਾਨੀ ਲਾ ਕੇ ਸੌਣ ਵਾਲੇ ਆਪਾਂ। ਸਾਡੀ ਰੀਸ ਕਰਨਗੇ ਇਹ? ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਖੜਾਂਗੇ। ਐਤਕੀ ਆਖਰੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ। ਬਸ ਫਿਰ ਆਪਸ ਚ ਗੱਲਾਂ ਕਰਿਆ ਕਰਨਗੇ 5 ਜੂਨ ਤੋਂ ਬਾਅਦ। ਉਹ ਕਹਿੰਦਾ ਕਰੂ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਈ। ਇੱਕ ਨਵੀਂ ਕਿੱਕਲੀ ਲਿਖੀ ਹੈ, ਨਵੀਂ ਕਿੱਕਲੀ ਲਿਖੀ ਅੱਜ ਹੀ। ਬਹੁਤ ਵਧੀਆ ਮੌਕਾ ਘਰੇ ਸੁਣਾਉਣ ਦਾ। ਆਵਾਜ਼ ਚੱਕਦੀ ਵੀ ਇੱਧਰ ਨੂੰ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ। ਉਹ ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ।
ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਬੜੀ ਲੰਮੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, ਫਿਰ ਅਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ। ਮੇਰਾ ਉੱਡਿਆ ਪਿਆ ਸਕੂਨ ਵੇ, ਮੇਰਾ ਉੱਡਿਆ ਪਿਆ ਸਕੂਨ ਵੇ, ਨਾਲੇ ਸੁੱਕੀ ਜਾਵੇ ਖੂਨ ਵੇ। ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ ਬਾਦਲਾਂ ਦੀ ਰਾਜਨੀਤੀ ਚੋਂ 4 ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬਹੁਤ ਸਤਿਕਾਰਯੋਗ ਮੇਰੇ ਭੈਣ ਭਰਾਓ, ਬਜ਼ੁਰਗੋ, ਵੀਰੋ, ਸਰਦਾਰ ਭਗਵੰਤ ਸਿੰਘ ਜੀ ਮਾਨ, ਪੰਜਾਬ ਦੀ ਸ਼ਾਨ, ਜਿਨੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ, ਅੱਜ ਆਪਣੀ ਲੋਕ ਸਭਾ ਦੀ ਇਸ ਵੱਡੀ ਚੋਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਣ ਲਈ, ਤੁਹਾਨੂੰ ਉਤਸ਼ਾਹਤ ਕਰਨ ਲਈ, ਦਿਸ਼ਾ ਨਿਰਦੇਸ਼ ਦੇਣ ਲਈ ਆਏ। ਮੈਂ ਇਹਨਾਂ ਦਾ ਧੰਨਵਾਦੀ ਹਾਂ। ਆਪਾਂ ਆਪੋ ਆਪਣੀਆਂ ਡਿਊਟੀਆਂ, ਇੱਕ ਇੱਕ ਭੈਣ ਭਰਾ ਆਪਣੇ ਆਪ ਨੂੰ ਗੁਰਮੀਤ ਸਮਝੋਗੇ ਤੇ ਆਪਣੀ ਵੱਡੀ ਜੀਤ ਹੋਊਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ ਜਿਤਾਉਣਾ ਏ, ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ। ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ, ਕਰ ਜਿਗਰਾ, ਚੱਲ ਨਜ਼ਰ ਪੰਜਾਬ ਦੀ ਲਾ ਰਹੀ ਏ। ਉੱਠ ਜਵਾਨਾ, ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, ਪੰਜਾਬ ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ।